ਪਾਲ ਸਿੰਘ ਤੇ ਜਿਹੜੀ ਆਮ ਪਾਰਟੀ ਆ ਦੇ ਵਿੱਚ ਪੂਰਾ ਮੁਕਾਬਲਾ ਹੋਵੇਗਾ ਖਡੂਰ ਸਾਹਿਬ ਸੀਟ ਤੋਂ, ਜਿਹਦੇ ਵਿੱਚ ਹੋ ਸਕਦਾ ਹੈ ਕਿ ਜਿੰਨੀਆਂ ਧਾਰਮਿਕ ਜਥੇਬੰਦੀਆਂ ਨੇ ਪੰਜਾਬ ਦੀਆਂ ਜਾਂ ਸਿੱਖ ਜਥੇਬੰਦੀਆਂ ਨੇ, ਉਹ ਸਮੁੱਚੇ ਤੌਰ ਤੇ ਹੀ ਭਾਈ ਅਮ੍ਰਿਤਪਾਲ ਸਿੰਘ ਦੀ ਸਪੋਰਟ ਕਰਨਗੀਆਂ ਔਰ ਪੰਜਾਬ ਦਾ ਕਿਸਾਨ ਤੇ ਮਜ਼ਦੂਰ ਵੀ ਉਹਦੀ ਸਪੋਰਟ ਕਰੇਗਾ। ਹੋ ਸਕਦਾ ਉਹ ਸੀਟ ਭਾਈ ਅਮ੍ਰਿਤਪਾਲ ਸਿੰਘ ਜਿੱਤ ਜਾਵੇ। ਹੁਣ ਵੋਟ ਕੋਈ ਤਲਵਾਰ ਨਾਲ ਤਾਂ ਲਈ ਨਹੀਂ ਜਾਣੀ, ਵੋਟ ਤਾਂ ਮਿੰਨਤ ਨਾਲ ਲਈ ਜਾਣੀ ਹੈ, ਪਿਆਰ ਭਾਵ ਨਾਲ ਲਈ ਜਾਣੀ ਹੈ। ਐ ਨਹੀਂ ਕਿ ਜਾਤ ਪਾਤ ਜਿੰਨਾ ਚਿਰ ਭਾਰਤ ਵਿੱਚੋਂ ਖਤਮ ਨਹੀਂ ਅਸੀਂ ਕਰਦੇ, ਓਨਾ ਚਿਰ ਕਦੀ ਵੀ ਅਸੀਂ ਸਿੱਖ ਰਾਜ ਦੀ ਸਥਾਪਨਾ ਨਹੀਂ ਕਰ ਸਕਦੇ। ਇਹ ਬਹਾਨੇਬਾਜ਼ ਤੇ ਬਿਲਕੁਲ ਸੌ ਨੰਬਰ ਦਾ ਝੂਠਾ ਆਦਮੀ ਆ। ਇਹਦੇ ਮੂੰਹ ਤੇ ਕਹੋ ਇਹ ਭੰਡ ਤੇ ਨਕਲੀ ਆਦ ਨਕਲਚੀ ਆਦਮੀ ਆ। ਇਹਦਾ ਨਾ ਸਿੱਖ ਧਰਮ ਤੇ ਵਿਸ਼ਵਾਸ ਆ, ਨਾ ਇਹਦਾ ਡਾਕਟਰ ਅੰਬੇਡਕਰ ਤੇ ਵਿਸ਼ਵਾਸ ਆ, ਨਾ ਇਹਦਾ ਭਗਤ ਸਿੰਘ ਤੇ ਕੋਈ ਵਿਸ਼ਵਾਸ ਆ। ਮੈਂ ਸੰਤ ਭਿੰਡਰਾਂ ਵਾਲੇ ਨਾਲ ਵੀ ਇਸ ਗੱਲ ਉੱਤੇ ਗੱਲ ਕੀਤੀ ਸੀ ਕਿ ਜੇਕਰ ਪੰਜਾਬ ਵਿੱਚ ਖਾਲਿਸਤਾਨ ਜਾਂ ਸਿੱਖ ਰਾਜ ਬਣਦਾ ਏ ਤਾਂ ਸਾਡੇ ਲੋਕਾਂ ਨੂੰ ਕੀ ਬਰਾਬਰਤਾ ਦਿੱਤੀ ਜਾਵੇਗੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਪਰਮ ਸਤਿਕਾਰਯੋਗ ਗੁਰੂ ਰੂਪ ਖਾਲਸਾ ਜੀ, ਅੱਜ ਜੋ ਖਾਸ ਮਹੱਤਵਪੂਰਨ ਵਿਸ਼ਾ ਹੈ ਮੈਂ ਉਹਦੇ ਵਿੱਚ ਬੋਲਣ ਲੱਗਾ ਹਾਂ, ਪੰਜਾਬ ਦੇ ਲੋਕਾਂ ਨੂੰ ਸਾਹਮਣੇ ਰੱਖ ਕੇ, ਖਾਸ ਕਰਕੇ ਮਜ਼੍ਹਬੀ ਸਿੱਖ, ਵਾਲਮੀਕ ਸਮਾਜ, ਹੋਰ ਈਸਾਈ ਭਾਈਚਾਰਾ, ਮੁਸਲਮਾਨ ਭਾਈਚਾਰਾ ਜਾਂ ਹੋਰ ਗਰੀਬ ਜੋ ਆਰਥਿਕ ਪੱਖੋਂ ਕਮਜ਼ੋਰ ਲੋਕ ਹਨ। ਇਲੈਕਸ਼ਨ ਹਨ, ਚੌਵੀ ਦੇ ਇਲੈਕਸ਼ਨ ਚੱਲ ਰਹੇ ਹਨ ਤੇ ਸਾਡਾ ਫਰਜ਼ ਬਣਦਾ ਹੈ ਕਿ ਆਪਣੇ ਲੋਕਾਂ ਨੂੰ ਸੁਚੇਤ ਕਰਨਾ, ਸੰਵਿਧਾਨ ਤੋਂ ਆਪਣੀ ਵੋਟ ਦੇ ਅਧਿਕਾਰ ਤੋਂ ਜਾਣੂ ਕਰਾਉਣਾ ਸਾਡਾ ਮੁੱਖ ਫਰਜ਼ ਹੈ, ਕਿਉਂਕਿ ਸਾਡੇ ਕੋਲ ਡਾਕਟਰ ਅੰਬੇਡਕਰ ਸਾਹਿਬ ਦੀ ਦਿੱਤੀ ਹੋਈ ਤਾਕਤ, ਜੋ ਵੋਟ ਦੀ ਤਾਕਤ ਹੈ, ਉਹਦੇ ਨਾਲ ਹੀ ਅਸੀਂ ਅੱਜ ਆਪਣਾ ਰਾਜ ਭਾਗ ਚੁਣਦੇ ਹਾਂ। ਕਿਉਂਕਿ ਪਹਿਲੋਂ ਰਾਜੇ ਮਹਾਰਾਜੇ ਰਾਜ ਕਰਦੇ ਸੀ ਧਰਤੀ ਤੇ। ਜਦੋਂ ਸਾਡਾ ਦੇਸ਼ ਆਜ਼ਾਦ ਹੋਇਆ ਸੰਤਾਲੀ ਤੋਂ ਬਾਅਦ, ਤਾਂ ਡਾਕਟਰ ਅੰਬੇਡਕਰ ਸਾਹਿਬ ਜੀ ਨੇ ਸਾਨੂੰ ਭਾਰਤ ਦੇ ਮੂਲ ਨਿਵਾਸੀ ਲੋਕਾਂ ਨੂੰ, ਜਿਨ੍ਹਾਂ ਨੂੰ ਅਛੂਤ ਸਮਝਿਆ ਜਾਂਦਾ ਸੀ, ਉਹਨਾਂ ਨੂੰ ਬੜੀ ਵੱਡੀ ਤਕੜੀ ਲੜਾਈ ਲੜ ਕੇ ਵੋਟ ਦਾ ਅਧਿਕਾਰ ਲੈ ਕੇ ਦਿੱਤਾ। ਜੋ ਨਹਿਰੂ ਤੇ ਗਾਂਧੀ ਸਨ ਜਾਂ ਹੋਰ ਪਟੇਲ ਵਰਗੇ ਮੌਕੇ ਦੇ ਨੇਤਾ ਸਨ, ਉਹ ਨਹੀਂ ਸਨ ਚਾਹੁੰਦੇ ਕਿ ਇਹਨਾਂ ਗਰੀਬ ਲੋਕਾਂ ਨੂੰ ਵੋਟ ਦਾ ਅਧਿਕਾਰ ਦਿੱਤਾ ਜਾਵੇ। ਉਹ ਚਾਹੁੰਦੇ ਸਨ ਕਿ ਜ਼ਮੀਨਾਂ ਦੇ ਮਾਲਕ ਤੇ ਲੈਂਡਲਾਰਡ ਬੰਦਿਆਂ ਨੂੰ ਹੀ ਵੋਟ ਦਾ ਅਧਿਕਾਰ ਦਿੱਤਾ ਜਾਵੇ। ਬਹੁਤ ਲੰਮੀ ਲੜਾਈ ਲੜ ਕੇ ਡਾਕਟਰ ਅੰਬੇਡਕਰ ਸਾਹਿਬ ਨੇ ਗਰੀਬ ਲੋਕਾਂ ਨੂੰ, ਭਾਰਤ ਦੇ ਅਛੂਤ ਲੋਕਾਂ ਨੂੰ, ਜਿਨ੍ਹਾਂ ਨੂੰ ਹੈ ਤਾਂ ਉਹ ਭਾਰਤ ਦੇ ਮੂਲ ਨਿਵਾਸੀ ਮਾਲਕ ਸਨ, ਪਰ ਮਨੂਵਾਦ ਨੇ ਉਹਨਾਂ ਨੂੰ ਅਛੂਤ ਬਣਾ ਦਿੱਤਾ ਰਾਜ ਸਾਡੇ ਤੋਂ ਰਾਜ ਖੋਹਣ ਤੋਂ ਬਾਅਦ।
ਤੋ ਮੈਂ ਉਹਦੇ ਬਾਬਤ ਬੋਲਣ ਲੱਗਾ ਹਾਂ, ਬੋਲ ਰਿਹਾ ਹਾਂ। ਇੱਕ ਖਾਸ ਮਹੱਤਵਪੂਰਨ ਵਿਸ਼ਾ ਹੈ ਜੋ ਖਡੂਰ ਸਾਹਿਬ ਦੀ ਸੀਟ ਹੈ। ਕੱਲ੍ਹ ਪਰਸੋਂ ਤੋਂ ਬੜੀ ਗਰਮ ਚਰਚਾ ਚੱਲ ਰਹੀ ਹੈ ਕਿ ਜੋ ਸਵਾ ਸੌ ਇੱਕ ਸਾਲ ਤੋਂ ਉੱਪਰ ਭਾਈ ਅਮ੍ਰਿਤਪਾਲ ਸਿੰਘ ਜੀ ਜੋ ਡਿਬਰੂਗੜ੍ਹ ਜੇਲ੍ਹ ਵਿੱਚ ਹਨ, ਉਹ ਉੱਥੋਂ ਚੋਣ ਲੜਨਗੇ। ਤੇ ਮੇਰਾ ਫਰਜ਼ ਬਣਦਾ ਹੈ ਕਿ ਮੈਂ ਮਜ਼ਦੂਰ ਜਮਾਤ ਦਾ ਬੁਲਾਰਾ ਹੋਣ ਦੇ ਨਾਤੇ ਖਡੂਰ ਸਾਹਿਬ ਹਲਕਾ ਦੇ ਪੰਜਾਬ ਦੇ ਲੋਕਾਂ ਨੂੰ ਕੁਝ ਜ਼ਰੂਰੀ ਬੇਨਤੀਆਂ ਕਰਨੀਆਂ ਚਾਹੁੰਦਾ ਹਾਂ। ਅੱਜ ਜੋ ਕੋਈ ਧਰਮ ਦੀ ਗੱਲ ਨਹੀਂ, ਅੱਜ ਕੇਵਲ ਵੋਟ ਦੀ ਗੱਲ ਕੀਤੀ ਜਾਵੇਗੀ। ਮੈਂ ਖਾਸ ਕਰਕੇ ਇਹ ਇੱਕ ਇੱਕ ਮੇਰੀਆਂ ਗੱਲਾਂ ਨੂੰ ਬੜੇ ਧਿਆਨ ਨਾਲ ਸੁਣਨਾ, ਇਹ ਤੁਹਾਡੇ ਰਾਜ ਭਾਗ ਦੀ ਗੱਲ ਹੈ। ਵੇਖੋ, ਅੱਜ ਤੋਂ ਪਹਿਲੋਂ ਇਹ ਹਰ ਇੱਕ ਦਾ ਸੰਵਿਧਾਨਕ ਹੱਕ ਹੈ ਕਿ ਉਹ ਭਾਰਤ ਦੇ ਸੰਵਿਧਾਨ ਦੇ ਮੁਤਾਬਕ ਚੋਣ ਲੜ ਕੇ ਦੇਸ਼ ਦਾ ਪ੍ਰਧਾਨ ਮੰਤਰੀ, ਮੁੱਖ ਮੰਤਰੀ, ਐਮਪੀ, ਐਮਐਲਏ ਬਣ ਸਕਦਾ ਹੈ, ਸਰਪੰਚ, ਪੰਚ, ਚੇਅਰਮੈਨ ਬਣ ਸਕਦਾ ਹੈ, ਕਿਉਂਕਿ ਜੋ ਡੈਮੋਕ੍ਰੇਸੀ ਹੈ ਉਹਦੇ ਵਿੱਚ ਸਾਨੂੰ ਅਧਿਕਾਰ ਹੈ ਆਪਣੀ ਵੋਟ ਚੁਣਨ ਦਾ, ਆਪਣੀ ਮਰਜ਼ੀ ਦੇ ਨੇਤਾ ਚੁਣਨ ਦਾ। ਤੋ ਭਾਈ ਅਮ੍ਰਿਤਪਾਲ ਸਿੰਘ ਜੀ ਬਾਰੇ ਮੈਂ ਕਹਿਣਾ ਚਾਹੁੰਦਾ ਹਾਂ ਕਿ ਮੈਂ ਉਹਨਾਂ ਦੀਆਂ ਕਈ ਵੀਡੀਓ ਸੁਣੀਆਂ ਸਨ ਤੇ ਜਿਹਦੇ ਵਿੱਚ ਉਹ ਖੁੱਲ੍ਹਮ ਖੁੱਲ੍ਹਾ ਕਹਿੰਦੇ ਸਨ ਕਿ ਮੈਂ ਭਾਰਤ ਦੇ ਸੰਵਿਧਾਨ ਨੂੰ ਕਿਉਂ ਮੰਨਾਂ, ਜਦੋਂ ਕਿ ਉਹ ਸਾਨੂੰ ਆਜ਼ਾਦੀ ਨਹੀਂ ਦਿੰਦਾ। ਮੈਂ ਉਸ ਗੱਲ ਬਾਬਤ ਵੀ ਕਹਿਣਾ ਚਾਹੁੰਦਾ ਹਾਂ ਕਿ ਅੱਜ ਉਹੀ ਭਾਰਤ ਦਾ ਸੰਵਿਧਾਨ ਹੈ ਜਿਹਦੇ ਵਿੱਚੋਂ ਜੇਲ੍ਹ 'ਚ ਬੈਠਿਆਂ ਵੀ ਉਹਨਾਂ ਨੇ ਸਾਈਨ ਕਰਨੇ ਹਨ, ਜੋ ਭਾਰਤ ਦਾ ਨੋਮੀਨੇਸ਼ਨ ਕਾਗਜ਼ ਹੈ ਜਿਹਦੇ ਉੱਤੇ ਅਸੀਂ ਇਹ ਲਿਖ ਕੇ ਦਰਜ ਕਰਦੇ ਹਾਂ ਕਿ ਮੈਂ ਭਾਰਤ ਦੇ ਸੰਵਿਧਾਨ ਦੇ ਮੁਤਾਬਕ ਐਮਪੀ ਦੀ ਜਾਂ ਐਮਐਲਏ ਦੀ ਚੋਣ ਲੜਨੀ ਚਾਹੁੰਦਾ ਹਾਂ। ਉਹਦੇ ਉਹਦੀ ਜੋ ਬਾਇਓਡਾਟਾ ਬਣਿਆ ਹੈ ਉਹਦੇ ਮੁਤਾਬਕ ਹੀ ਉਸ ਨੂੰ ਸਾਈਨ ਕਰਨੇ ਪੈਂਦੇ ਹਨ। ਐਮਪੀ ਬਣਨ ਤੋਂ ਬਾਅਦ ਉਹਨੂੰ ਸੰਵਿਧਾਨ ਦੀ ਸਹੁੰ ਵੀ ਚੁੱਕਣੀ ਪੈਂਦੀ ਹੈ ਕਿ ਮੈਂ ਭਾਰਤ ਦੇ ਸੰਵਿਧਾਨ ਨੂੰ ਮੰਨਦਾ ਹੋਇਆ ਇੱਥੋਂ ਦਾ ਨਾਗਰਿਕ ਹੋਣ ਦੇ ਨਾਤੇ ਮੈਂ ਆਪਣੇ ਸਮਾਜ ਦੀ ਸੇਵਾ ਤਨ ਮਨ ਧਨ ਨਾਲ ਕਰਾਂਗਾ। ਸੋ ਮੈਂ ਪੰਜਾਬ ਦੇ ਐਸਸੀ ਭਾਈਚਾਰੇ ਨੂੰ ਬੇਨਤੀ ਕਰਾਂਗਾ ਕਿ ਸਾਡਾ ਸਮਾਜ ਬਹੁਤ ਭੋਲਾ ਭਾਲਾ ਹੈ। ਪਾਲ ਸਿੰਘ ਤੇ ਜਿਹੜੀ ਆਮ ਪਾਰਟੀ ਹੈ ਇਹਦੇ ਵਿੱਚ ਪੂਰਾ ਮੁਕਾਬਲਾ ਹੋਵੇਗਾ ਖਡੂਰ ਸਾਹਿਬ ਸੀਟ ਤੋਂ, ਜਿਹਦੇ ਵਿੱਚ ਹੋ ਸਕਦਾ ਹੈ ਕਿ ਜਿੰਨੀਆਂ ਧਾਰਮਿਕ ਜਥੇਬੰਦੀਆਂ ਨੇ ਪੰਜਾਬ ਦੀਆਂ ਜਾਂ ਸਿੱਖ ਜਥੇਬੰਦੀਆਂ ਨੇ, ਉਹ ਸਮੁੱਚੇ ਤੌਰ ਤੇ ਹੀ ਭਾਈ ਅਮ੍ਰਿਤਪਾਲ ਸਿੰਘ ਦੀ ਸਪੋਰਟ ਕਰਨਗੀਆਂ ਔਰ ਪੰਜਾਬ ਦਾ ਕਿਸਾਨ ਤੇ ਮਜ਼ਦੂਰ ਵੀ ਉਹਦੀ ਸਪੋਰਟ ਕਰੇਗਾ। ਹੋ ਸਕਦਾ ਉਹ ਸੀਟ ਭਾਈ ਅਮ੍ਰਿਤਪਾਲ ਸਿੰਘ ਜਿੱਤ ਜਾਵੇ। ਜੋ ਖਾਸ ਗੱਲ ਮੈਂ ਕਹਿਣੀ ਚਾਹੁੰਦਾ ਹਾਂ, ਜਿੱਤਣ ਤੋਂ ਬਾਅਦ ਮੈਂ ਆਪਦੇ ਪੰਜਾਬ ਦੇ ਐਸਸੀ ਭਾਈਚਾਰੇ ਨੂੰ, ਮਜ਼੍ਹਬੀ ਸਿੱਖਾਂ ਨੂੰ, ਬਾਲਮੀਕੀਆਂ ਨੂੰ, ਕਿਉਂਕਿ ਅੱਜ ਵੋਟ ਤਾਂ ਹਰ ਵਰਗ ਦੇ ਬੰਦੇ ਦੀ ਪੈਣੀ ਹੈ, ਚਾਹੇ ਉਹ ਮੁਸਲਮਾਨ, ਈਸਾਈ, ਬੋਧੀ, ਜੈਨੀ ਕੋਈ ਵੀ ਹੋਵੇ।
ਹੁਣ ਵੋਟ ਕੋਈ ਤਲਵਾਰ ਨਾਲ ਤਾਂ ਲਈ ਨਹੀਂ ਜਾਣੀ, ਵੋਟ ਤਾਂ ਮਿੰਨਤ ਨਾਲ ਲਈ ਜਾਣੀ ਹੈ, ਪਿਆਰ ਭਾਵ ਨਾਲ ਲਈ ਜਾਣੀ ਹੈ, ਕਿਉਂਕਿ ਕਾਨੂੰਨ ਹੈ, ਕੋਈ ਕਿਸੇ ਤੋਂ ਡਰਾ ਧਮਕਾ ਕੇ ਵੋਟ ਨਹੀਂ ਲੈ ਸਕਦਾ। ਇਸ ਵਾਸਤੇ ਮੈਂ ਆਪਣੇ ਭਾਈਚਾਰੇ ਨੂੰ ਬੇਨਤੀ ਕਰਾਂਗਾ ਕਿ ਉਹ ਅੰਮ੍ਰਿਤਪਾਲ ਸਿੰਘ, ਅਸੀਂ ਕਹਿੰਦੇ ਹਾਂ ਉਹ ਜਿੱਤੇ, ਸਾਨੂੰ ਕੋਈ ਇਤਰਾਜ਼ ਨਹੀਂ। ਜਿਹੜੇ ਹੋਰ ਵੀ ਉਹਦੇ ਨਾਲ ਸਾਥੀ ਜੇਲ੍ਹਾਂ ਵਿੱਚ ਬੈਠੇ ਹਨ, ਮੈਂ ਕਹਿੰਦਾ ਕਿ ਉਹਨਾਂ ਨੂੰ ਵੀ, ਉਹਨਾਂ ਤੋਂ ਵੱਧ ਤੋਂ ਵੱਧ ਜਿਹੜੇ ਉਹਨਾਂ ਦੇ ਕਾਬਲੀਅਤ ਬੰਦੇ ਨੇ, ਉਹਨਾਂ ਨੂੰ ਪੰਜਾਬ ਦੀਆਂ ਸੀਟਾਂ 'ਤੇ ਖੜ੍ਹੇ ਕਰਨਾ ਚਾਹੀਦਾ ਹੈ। ਮੈਂ ਇਸ ਗੱਲ ਦਾ ਇਸ ਗੱਲ ਦੇ ਮੈਂ ਇਸ ਗੱਲ ਨਾਲ ਸਹਿਮਤ ਹਾਂ, ਪਰ ਮੈਂ ਜੋ ਖਾਸ ਗੱਲ ਕਹਿਣੀ ਚਾਹੁੰਦਾ ਹਾਂ, ਅੰਮ੍ਰਿਤਪਾਲ ਸਿੰਘ ਭਾਈ ਸਾਹਿਬ ਅੰਮ੍ਰਿਤਧਾਰੀ ਗੁਰਸਿੱਖ ਹਨ, ਉਹ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਹਨ। ਤਾਂ ਗੁਰੂ ਗ੍ਰੰਥ ਸਾਹਿਬ ਦਾ ਜੋ ਫਲਸਫਾ ਹੈ, ਜੋ ਉਹ ਫਲਸਫਾ ਉਹ ਉਹਨਾਂ ਦਾ ਇਹ ਹੈ ਕਿ ਸਭੇ ਸਾਂਝੀਵਾਲ ਸਦੈਣ ਕੋਇ ਨਾ ਦਿਸੇ ਬਾਹਰਾ ਜੀਓ। ਮੈਂ ਬੇਨਤੀ ਕਰਾਂਗਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਤੇ ਉਹਦੇ ਨਾਲ ਚੱਲਣ ਵਾਲੇ ਉਹਨਾਂ ਦੀ ਟੀਮ ਨੂੰ, ਸਮੁੱਚੇ ਖਾਲਸਾ ਪੰਥ ਨੂੰ, ਧਾਰਮਿਕ ਜਥੇਬੰਦੀਆਂ ਨੂੰ, ਖਾਸ ਕਰਕੇ ਅੰਮ੍ਰਿਤਪਾਲ ਸਿੰਘ ਨੂੰ ਅਤੇ ਉਹਨਾਂ ਦੇ ਪਰਿਵਾਰ ਨੂੰ, ਕਿ ਉਹ ਵੋਟ ਜਿੱਤਣ ਤੋਂ ਬਾਅਦ ਸਾਡੇ ਗਰੀਬ ਭਾਈਚਾਰੇ ਨਾਲ ਕਿਤੇ ਵੀ ਦੁਬਿਧਾ ਜਾਂ ਮਤਲਬ ਦੋ ਕਿਸਮ ਦਾ ਦੋਗਲਾਪਨ ਨਾ ਹੋਵੇ, ਉਹਨਾਂ ਨੂੰ ਬਰਾਬਰ ਅਧਿਕਾਰ ਦਿੱਤੇ ਜਾਣ। ਐ ਨਹੀਂ ਕਿ ਜਾਤ ਪਾਤ ਜਿੰਨਾ ਚਿਰ ਭਾਰਤ ਵਿੱਚੋਂ ਖਤਮ ਨਹੀਂ ਅਸੀਂ ਕਰਦੇ, ਓਨਾ ਚਿਰ ਕਦੇ ਵੀ ਅਸੀਂ ਸਿੱਖ ਰਾਜ ਦੀ ਸਥਾਪਨਾ ਨਹੀਂ ਕਰ ਸਕਦੇ, ਕਿਉਂਕਿ ਸਾਨੂੰ ਪਤਾ ਸੱਤਰ ਸਾਲ ਤੋਂ ਸਾਡੇ ਲੋਕਾਂ ਨਾਲ ਧੋਖੇ ਹੁੰਦੇ ਆ ਰਹੇ ਹਨ ਤੇ ਸਾਡੇ ਸਮਾਜ ਦੀ ਇੱਕ ਮਜਬੂਰੀ ਹੈ ਕਿ ਉਹ ਮੌਕੇ ਤੇ ਨਹੀਂ ਬੋਲਦੇ, ਜਦੋਂ ਮੌਕਾ ਲੰਘ ਜਾਂਦਾ ਉਦੋਂ ਪਿੱਛੋਂ ਸੱਪ ਲੰਘਣ ਪਿੱਛੋਂ ਲੀਕ ਨੂੰ ਕੁੱਟਦੇ ਹਨ। ਸੱਪ ਤਾਂ ਲੰਘ ਜਾਂਦਾ ਏ, ਫਿਰ ਉਹ ਲੀਕ ਕੁੱਟਣ ਨਾਲ ਸੱਪ ਨਹੀਂ ਮਰਦਾ। ਤੋ ਮੈਂ ਬੇਨਤੀ ਕਰਦਾ ਹਾਂ ਪੰਜਾਬ ਦੇ ਮਜ਼੍ਹਬੀ ਸਿੱਖ ਭਾਈਚਾਰੇ ਨੂੰ, ਬਾਲਮੀਕ ਭਾਈਚਾਰੇ ਨੂੰ ਕਿ ਆਪਣੇ ਹੱਕਾਂ ਲਈ ਵੋਟ ਚਾਹੇ ਅੰਮ੍ਰਿਤਪਾਲ ਸਿੰਘ ਨੂੰ ਦੇਣ ਜਾਂ ਜਿਹਨੂੰ ਵੀ ਉਹ ਦਿੰਦੇ ਨੇ, ਕਿ ਉਹ ਭਗਵੰਤ ਮਾਨ ਨੇ ਵੀ ਤੁਹਾਡੇ ਨਾਲ ਬਹੁਤੀ ਚੰਗੀ ਨਹੀਂ ਕੀਤੀ। ਸਾਡੇ ਰਿਜ਼ਰਵੇਸ਼ਨ ਚੋਰ ਨਹੀਂ ਫੜੇ ਗਏ ਜਿਹੜੇ ਗਲਤ ਨੌਕਰੀਆਂ ਕਰ ਰਹੇ ਨੇ। ਇੱਕ ਵੇਰਾ ਵੀ ਸਾਡੇ ਮਜ਼ਦੂਰ ਲੀਡਰਾਂ ਨੇ ਭਗਵੰਤ ਮਾਨ ਨਾਲ ਕੋਈ ਮੁਲਾਕਾਤ ਨਹੀਂ ਕੀਤੀ। ਕੱਲ੍ਹ ਫਿਰ ਮੈਂ ਭਗਵੰਤ ਮਾਨ ਨੂੰ ਦੇਖ ਰਿਹਾ ਸੀ ਤੇ ਉਹ ਫਿਰ ਸੰਤ ਰਾਮਦਾਸੀ ਦਾ ਗੀਤ ਗਾ ਰਿਹਾ ਹੈ ਕਿ ਮੈਂ ਤਾਂ ਚਾਹੁੰਦਾ ਕਿ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਇਹ ਬਹਾਨੇਬਾਜ਼ ਤੇ ਬਿਲਕੁਲ ਸੌ ਨੰਬਰ ਦਾ ਝੂਠਾ ਆਦਮੀ ਆ। ਇਹਦੇ ਮੂੰਹ ਤੇ ਕਹੋ ਇਹ ਭੰਡ ਤੇ ਨਕਲੀ ਆਦਮੀ, ਨਕਲਚੀ ਆਦਮੀ ਆ। ਇਹਦਾ ਨਾ ਸਿੱਖ ਧਰਮ ਤੇ ਵਿਸ਼ਵਾਸ ਆ, ਨਾ ਇਹਦਾ ਡਾਕਟਰ ਅੰਬੇਡਕਰ ਤੇ ਵਿਸ਼ਵਾਸ ਆ, ਨਾ ਇਹਦਾ ਭਗਤ ਸਿੰਘ ਤੇ ਕੋਈ ਵਿਸ਼ਵਾਸ ਆ। ਸਾਡੀ ਕੌਮ ਨਿਧੜਕ ਹੋ ਕੇ ਵੋਟ ਦੇਵੇ, ਪਰ ਆਪਣੇ ਲੀਡਰਾਂ ਤੋਂ ਗੁੰਮਰਾਹ ਨਾ ਹੋਵੇ, ਡਰੇ ਨਾ ਕਿਸੇ ਤੋਂ, ਆਪਣੇ ਹੱਕ ਮੰਗੇ। ਔਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਮੈਂ ਦੁਬਾਰਾ ਫਿਰ ਬੇਨਤੀ ਕਰਦਾ ਕਿ ਜੇ ਸਾਡੇ ਲੋਕਾਂ ਨੂੰ ਨਜ਼ਰਅੰਦਾਜ਼ ਕਰਨਾ ਹੈ, ਇਹੀ ਜਾਤ ਪਾਤ ਚੱਲਣੀ ਆ, ਤੇ ਕੋਈ ਅਸੀਂ ਇਸ ਗੱਲ ਨੂੰ ਪ੍ਰਵਾਨ ਨਹੀਂ ਕਰਨਾ।
ਕਿਉਂਕਿ ਅੱਜ ਸਿੱਖ ਕੌਮ ਇੱਕ ਵਰਗ ਉਹਦੇ ਉੱਤੇ ਹਾਵੀ ਹੋ ਕੇ ਬੈਠਾ ਸਿੱਖ ਧਰਮ ਉੱਤੇ, ਉਹਨੇ ਉਹਨੂੰ ਇਸ ਤਰ੍ਹਾਂ ਕਬਜ਼ਾ ਕਰ ਰੱਖਿਆ ਗੁਰਦੁਆਰਿਆਂ ਵਿੱਚ, ਤੇ ਸਾਡੇ ਜੋ ਐਸੀ ਭਾਈਚਾਰੇ ਦੇ ਲੋਕ ਨੇ, ਸ਼ਡਿਊਲਡ ਕਾਸਟ, ਉਹਨਾਂ ਨਾਲ ਦੁਰਵਿਹਾਰ ਕੀਤਾ ਜਾਂਦਾ ਹੈ ਤੇ ਉਹਨਾਂ ਨੂੰ ਦੋ ਨੰਬਰ ਤੇ ਸਮਝਿਆ ਜਾਂਦਾ ਹੈ। ਅਸੀਂ ਚਾਹੁੰਦੇ ਹਾਂ ਕਿ ਗੁਰੂ ਨਾਨਕ ਦੀ ਸਿੱਖੀ ਵਿੱਚ ਕੋਈ ਜਾਤ ਪਾਤ ਨਹੀਂ, ਛੂਆ ਛਾਤ ਨਹੀਂ, ਕੋਈ ਉੱਚਾ ਨਹੀਂ, ਕੋਈ ਨੀਵਾਂ ਨਹੀਂ, ਚਾਹੇ ਕੋਈ ਅਮੀਰ ਆ, ਕੋਈ ਗਰੀਬ ਆ। ਮੈਂ ਇਸ ਤੋਂ ਪਹਿਲਾਂ ਕਈ ਵੀਡੀਓ ਵਿੱਚ ਬੋਲ ਚੁੱਕਾ ਹਾਂ ਕਿ ਮੈਂ ਸੰਤ ਭਿੰਡਰਾਂ ਵਾਲੇ ਨਾਲ ਵੀ ਇਸ ਗੱਲ ਉੱਤੇ ਗੱਲ ਕੀਤੀ ਸੀ ਕਿ ਜੇਕਰ ਪੰਜਾਬ ਵਿੱਚ ਖਾਲਿਸਤਾਨ ਜਾਂ ਸਿੱਖ ਰਾਜ ਬਣਦਾ ਹੈ ਤਾਂ ਸਾਡੇ ਲੋਕਾਂ ਨੂੰ ਕੀ ਬਰਾਬਰਤਾ ਦਿੱਤੀ ਜਾਵੇਗੀ? ਅੱਜ ਵੀ ਮੈਂ ਉਹੀ ਸਵਾਲ ਭਾਈ ਅਮ੍ਰਿਤਪਾਲ ਸਿੰਘ ਅੱਗੇ, ਉਹਨਾਂ ਦੀ ਪੂਰੀ ਟੀਮ ਅੱਗੇ, ਉਹਨਾਂ ਦੇ ਪੂਰੇ ਜਿੱਥੇ ਜਿੱਥੇ ਵੀ ਉਹਨਾਂ ਦਾ ਉਹ ਹਮਾਇਤੀ ਬੈਠੇ ਉਹਨਾਂ ਅੱਗੇ ਮੇਰੀ ਬੇਨਤੀ ਆ ਕਿ ਸਿੱਖ ਧਰਮ ਵਿੱਚੋਂ ਜਾਤ ਪਾਤ ਨੂੰ ਦੂਰ ਕਰੋ, ਬਰਾਬਰ ਦੇ ਹੱਕ ਦਿਓ, ਬਰਾਬਰ ਦੀਆਂ ਜ਼ਮੀਨਾਂ ਦਿਓ, ਬਰਾਬਰ ਦੇ ਕਾਰਪੋਰੇਟ ਘਰਾਣੇ ਉਹਨਾਂ ਨੂੰ ਵੀ ਅੱਗੇ ਵਧਣ ਦੇ ਮੌਕਾ ਦਿਓ, ਤੇ ਮੈਂ ਉਹਨਾਂ ਦਾ ਅਤੀ ਧੰਨਵਾਦੀ ਹੋਵਾਂਗਾ। ਇਸ ਵਿਸ਼ੇ ਉੱਤੇ ਮੈਂ ਬੋਲਣਾ ਸੀ, ਬੋਲਿਆ ਚਾਲਿਆ ਵੱਧ ਘੱਟ ਮਾਫ ਕਰਨਾ, ਤੇ ਮੈਂ ਆਪਣੇ ਭਾਈਚਾਰੇ ਨੂੰ ਬੇਨਤੀ ਕਰਾਂਗਾ ਕਿ ਉਹ ਕਿਸੇ ਤੋਂ ਵੀ ਡਰਨ ਦੀ ਲੋੜ ਨਹੀਂ ਆਪਣੀ, ਕਿਉਂਕਿ ਇਹ ਤੁਹਾਡਾ ਮੌਲਿਕ ਅਧਿਕਾਰ ਆ, ਮਨੁੱਖੀ ਅਧਿਕਾਰ ਆ, ਜਿਹਨੂੰ ਹਿਊਮਨ ਰਾਈਟ ਕਹਿੰਦੇ ਨੇ। ਤੁਸੀਂ ਆਪਣੇ ਅਧਿਕਾਰਾਂ ਬਦਲੇ ਸਾਰੀਆਂ ਸੀਟਾਂ ਤੇ ਬੰਦੇ ਖੜ੍ਹੇ ਕਰਕੇ ਆਪ ਐਮਪੀ ਬਣਨ ਦੀ ਕੋਸ਼ਿਸ਼ ਕਰੋ। ਇਹਨਾਂ ਸ਼ਬਦ ਕਹਿੰਦਿਆਂ ਮੈਂ ਇਜਾਜ਼ਤ ਚਾਹੁੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।